ਠੀਕ ਆ ਬਾਈ ਜੀ, ਕਿਵੇਂ ਲੱਗਿਆ ਬਾਈ ਸੈੱਟ?
ਬਹੁਤ ਵਧੀਆ ਬਾਈ, ਬਹੁਤ ਵਧੀਆ। ਬਹੁਤ ਟਾਈਮ ਤੋਂ ਉਡੀਕ ਸੀਗੀ ਕਿ ਤੁਹਾਡੇ ਤੋਂ ਲਵਾਉਣਾ ਹੈਗਾ ਸੈੱਟ।
ਓਕੇ, ਠੀਕ ਆ ਬਾਈ। ਤੁਹਾਡੇ ਪਿੰਡ ਹੋਰ ਚੱਲਦੇ ਹੋਣਗੇ ਆਪਣੇ ਸੈੱਟ?
ਹਾਂ ਹਾਂ, ਵਾਧੂ ਬਾਈ, ਵਾਧੂ।
ਬਹੁਤ ਲੱਗੇ ਨੇ ਨਾ?
ਬਹੁਤ ਬਾਈ, ਬਹੁਤ।
ਕੀ ਨਾਮ ਆ ਬਾਈ ਆਪਣਾ?
ਹਰਜਿੰਦਰ ਸਿੰਘ ਆ ਬਾਈ।
ਪਿੰਡ ਬਾਈ?
ਪਿਲਸੀਆਂ ਬਾਈ।
ਠੀਕ ਆ ਬਾਈ, ਹਰਿਆਣੇ ਚ ਪੈ ਜਾਂਦਾ ਨਾ?
ਹਾਂਜੀ ਹਾਂਜੀ।
ਜ਼ਿਲ੍ਹਾ?
ਜਿਲਾ ਫਤਿਹਾਬਾਦ ਬਾਈ। ਬਹੁਤ ਵਧੀਆ ਰਿਜ਼ਲਟ ਆ ਬਾਈ, ਜਮਾ ਸਿਰੇ।
ਠੀਕ ਆ, ਕੋਈ ਕੰਪਲੇਂਟ ਕਿੰਨੀ ਕੁ ਹੈਗੀ?
ਨਾ ਨਾ ਬਾਈ, 1% ਦੀ ਕੰਪਲੇਂਟ।
ਸਰਵਿਸ ਸਾਡੀ ਕਹੇ ਜੀ ਆ?
ਜਮਾ 100 ਚੋਂ 100 ਆ।
100 ਚੋਂ 100 ਹੈ?
ਜਮਾ ਸਿਰਾ ਗੱਲ।
ਠੀਕ ਆ ਬਾਈ ਜੀ। ਹਰਿਆਣੇ ਚੋਂ ਆਪਣੇ ਕੋਲੇ ਸੈੱਟ ਲਵਾਉਣ ਵਾਸਤੇ ਆਇਆ ਹੈਗਾ 15 ਇੰਚ, 15 ਇੰਚ 6-2 ਵਾਲੀ ਪੇਟੀ ਲਾ ਕੇ ਦਿੱਤੀ ਆਪਾਂ ਤੁਹਾਨੂੰ। ਆਜੋ ਆਪਾਂ ਦਿਖਾ ਦਈਏ। ਦੋ ਬੇਸਾਂ ਇਹਦੇ ਵਿੱਚ 15 ਇੰਚੀ ਤੇ 6 ਸਪੀਕਰ ਲੱਗੇ ਹੋਏ ਨੇ ਪੇਟੀ ਦੇ ਵਿੱਚ, ਤੇ 8 ਵਾਲਾ ਆਪਾਂ ਮੋਨੋ ਤੇ ਮੋਨੋ ਟੂਲ ਤੋਂ ਪੱਤੀਆਂ ਤੋਂ ਲੈ ਕੇ ਆਪਾਂ ਲੇਜ਼ਰ ਪੱਤੀਆਂ ਦੀ ਫਿਟਿੰਗ ਤੇ A to Z ਆਪਾਂ ਸਾਰੀ ਫਿਟਿੰਗ ਬਣਾ ਕੇ ਦਿੱਤੀ ਆ। ਬੈਕ ਸਾਈਡ ਵੀ ਦਿਖਾ ਦੇ ਬੂਟੇ। ਬੈਕ ਸਾਈਡ ਲਾ ਕੇ ਦਿੱਤਾ ਆਪਾਂ ਬਾਈ ਨੂੰ ਫਰੇਮ, ਹਾਫ ਫਰੇਮ। ਕਰੋ ਕੁਆਲਿਟੀ ਚੈੱਕ ਹਨਾ। ਜਿੰਨਾ ਕੰਮ ਕਰੀਦਾ ਆਪਾਂ ਜੈਨੂਅਨ ਕੰਮ ਕਰੀਦਾ, ਕੋਈ ਆਪਾਂ ਚਾਲੂ ਦਾ ਸੌਦਾ ਕੋਈ ਨਹੀਂ ਕਰੀਦਾ। 1 ਸਾਲ ਦੀ ਬਾਈ ਨੂੰ ਦਿੱਤੀ ਆ ਵਾਰੰਟੀ, 16 GB ਦੀ ਪੈਨ ਡਰਾਈਵ ਦਿੱਤੀ ਆ ਨਾਲ। ਤੇ ਬਾਈ ਨਾਲ ਕਰਦੇ ਆ ਗੱਲਬਾਤ ਹਨਾ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ।
ਕੀ ਨਾਮ ਆ ਬਾਈ ਆਪਣਾ?
ਹਰਜਿੰਦਰ ਸਿੰਘ ਆ ਬਾਈ।
ਪਿੰਡ ਬਾਈ?
ਪਿਲਸੀਆਂ ਬਾਈ।
ਠੀਕ ਆ ਬਾਈ, ਹਰਿਆਣੇ ਚ ਪੈ ਜਾਂਦਾ ਨਾ?
ਹਾਂਜੀ ਹਾਂਜੀ।
ਜ਼ਿਲ੍ਹਾ?
ਜਿਲਾ ਫਤਿਹਾਬਾਦ ਬਾਈ।
ਠੀਕ ਆ ਬਾਈ ਜੀ, ਕਿਵੇਂ ਲੱਗਿਆ ਬਾਈ ਸੈੱਟ?
ਬਹੁਤ ਵਧੀਆ ਬਾਈ, ਬਹੁਤ ਵਧੀਆ। ਬਹੁਤ ਟਾਈਮ ਤੋਂ ਉਡੀਕ ਸੀਗੀ ਕਿ ਤੁਹਾਡੇ ਤੋਂ ਲਵਾਉਣਾ ਹੈਗਾ ਸੈੱਟ।
ਓਕੇ, ਠੀਕ ਆ ਬਾਈ। ਤੁਹਾਡੇ ਪਿੰਡ ਹੋਰ ਚੱਲਦੇ ਹੋਣਗੇ ਆਪਣੇ ਸੈੱਟ?
ਹਾਂ ਹਾਂ, ਵਾਧੂ ਬਾਈ, ਵਾਧੂ।
ਬਹੁਤ ਲੱਗੇ ਨੇ ਨਾ?
ਬਹੁਤ ਬਾਈ, ਬਹੁਤ। ਬਹੁਤ ਵਧੀਆ ਰਿਜ਼ਲਟ ਆ ਬਾਈ, ਜਮਾ ਸਿਰੇ।
ਠੀਕ ਹੈ, ਕੋਈ ਕੰਪਲੇਂਟ ਕਿੰਨੀ ਕੁ ਹੈਗੀ?
ਨਾ ਨਾ ਬਾਈ, 1% ਦੀ ਕੰਪਲੇਂਟ।
ਸਰਵਿਸ ਸਾਡੀ ਕਹੇ ਜੀ ਆ?
ਜਮਾ 100 ਚੋਂ 100 ਆ।
100 ਚੋਂ 100 ਹੈ?
ਜਮਾ ਸਿਰਾ ਗੱਲਬਾਤ।
ਠੀਕ ਆ ਬਾਈ ਜੀ। ਤੇ ਇੱਧਰ ਸਾਡੇ ਪੰਜਾਬ ਵਾਲੇ ਹਰਿਆਣੇ ਚ ਭੱਜਦੇ ਨੇ ਨਾ?
ਨਾ ਨਾ ਬਾਈ, ਸਿਰਾ ਗੱਲਬਾਤ।
ਠੀਕ ਆ ਬਾਈ ਜੀ।
ਮੈਂ ਦੋ ਚਾਰ ਨੂੰ ਹੋਰ ਕਹੂੰਗਾ ਵੀ ਉੱਥੋਂ ਲਵਾ ਕੇ ਲੈ ਕੇ ਆਓ ਬਾਈ।
ਠੀਕ ਆ ਬਾਈ ਜੀ। ਤੇ ਰੇਟ ਬਾਈ ਕਿਵੇਂ ਲੱਗਿਆ?
ਰੇਟ ਬਾਈ ਜਮਾ ਇੱਕ ਨੰਬਰ।
ਜਾਇਜ਼ ਆ ਰੇਟ?
ਹਾਂ ਹਾਂ ਬਾਈ।
ਠੀਕ ਆ ਬਾਈ। ਤੇ ਬਾਈ ਆਪਣੇ ਕੋਲ ਸੈੱਟ ਲਵਾ ਕੇ ਜਾ ਰਿਹਾ ਹੈਗਾ ਜੀ। ਤੁਸੀਂ ਵੀ ਇਸ ਤਰ੍ਹਾਂ ਦੋਸਤੋ ਸੈੱਟ ਲਵਾਉਣਾ ਚਾਹੁੰਦੇ ਹੋ ਨਾ, ਸਕਰੀਨ ਤੇ ਨੰਬਰ ਚੱਲੀ ਜਾਂਦਾ, ਤੁਸੀਂ ਆਪਣੇ ਨਾਲ ਕਨੈਕਟ ਕਰ ਸਕਦੇ ਹੋ। ਵੀਡੀਓ ਤੁਸੀਂ ਵੱਧ ਤੋਂ ਵੱਧ ਸ਼ੇਅਰ ਲਾਈਕ ਕਰ ਦੇਣਾ। ਧੰਨਵਾਦ।